ਸਭ ਤੋਂ ਸਸਤਾ ਤੇ ਤੇਲ ਸਭ ਤੋਂ ਘੱਟ ਇਹ tractor ਖਾਂਦਾ।
ਅੱਛਾ ਜੀ।
ਹਾਂ, ਇਹ 4 ਲੀਟਰ ਘੰਟਾ ਤੇਲ ਲੰਘਾਣਾ, 3.5 4, ਤੇ ਕੰਮ ਇਹ ਵੱਡਿਆਂ ਨਾਲ ਹੀ ਕਰਦਾ, ਉਹਦੇ ਮੁਕਾਬਲੇ ਕੰਮ ਕਰਦਾ। ਜਿਹੜਾ ਆਪਣਾ ਆਹ 60 ਪਾਵਰ ਨਾ, ਇਹਦੇ ਮੁਕਾਬਲੇ tractor ਕੰਮ ਕਰਦਾ।
ਹਾਂਜੀ, ਠੀਕ ਹੈ। ਇਹਨੂੰ ਫਿਰ ਕਿਹੜੇ 24 ਦਾ ਵੀ ਹੈ ਇਹ ਤੇ।
24 ਤੋਂ ਹੀ ਉਹ ਖਿੱਚਦਾ, 24 ਇਹ ਖਿੱਚਦਾ, 24 ਤੋਂ ਹੀ ਪਈਆਂ ਦੀਆਂ ਇਹਦੇ ਮਗਰ।
ਅੱਛਾ ਜੀ,
ਹਾਂ, ਤੂੜੀ ਵਾਲੀ ਮਸ਼ੀਨ ਇਹ ਬਾਈ ਵੀ ਖਿੱਚਦਾ ਇਹ।
ਠੀਕ ਹੈ।
ਹਾਂ, ਸਾਰਾ ਇਹਦੇ ਫਿਰ ਜੇ ਅਸੀਂ ਜਨਰੇਟਰ ਤੇ ਲਾਉਂਦੇ ਆ ਤੇ ਜਨਰੇਟਰ ਤੇ ਸਭ ਤੋਂ ਵੱਧ ਘੱਟ ਤੇਲ ਖਾਂਦਾ। ਮਗਰਲੇ ਟਾਇਰ ਛੋਟੇ ਆਲੂ ਉਹ ਖਾਲੀ 'ਚ ਪੈ ਜਾਂਦੇ ਟਾਇਰ, ਤੇ ਇੱਕ 4x4 ਆ, ਉਹ ਮਸ਼ੀਨ ਤੇ ਜ਼ੋਰ ਬਹੁਤ ਲੱਗਦਾ ਆਲੂ ਵਾਲੀ ਤੇ।
ਅੱਛਾ ਜੀ, ਪੈ ਜਾਂਦੇ ਆ। ਹਾਂਜੀ ਹਾਂਜੀ
ਤੇ ਇਹ ਖਿੱਚਦਾ ਬੜੀ ਡੂੰਘੇ ਖਿੱਚਦਾ, ਵੱਟ ਬੜੀ ਤਕੜੀ ਬਣਾਉਂਦਾ ਥੋੜਾ।
ਥੋੜੀ ਥਾਂ ਤੋਂ ਮੁੜ ਜਾਂਦਾ, ਕਟਾਈ ਜ਼ਿਆਦਾ।
ਹਾਂ, ਕਟਾਈ ਜ਼ਿਆਦਾ ਇਹਦੀ, ਤੇ ਬਾਕੀ 4x4 ਦੀ ਤੇਲ ਦੀ ਕਟਾਈ ਵੈਸੇ ਜ਼ਿਆਦਾ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਬਾਈ ਜੀ, ਇਹ ਮਤਲਬ ਛੋਟੇ ਹੋਣ ਦੇ ਬਾਵਜੂਦ ਇਹ ਵੱਡੇ tractor ਜਿੰਨਾ ਕੰਮ ਕਰਦੇ।
ਅੱਛਾ ਜੀ, ਠੀਕ ਹੈ।
ਹਾਂਜੀ, ਪੀਟੀਓ ਪਾਵਰ ਦੀ ਸਪੀਡ ਜ਼ਿਆਦਾ ਹੈ ਇਹਦੀ, ਮਤਲਬ ਚੱਕਰ ਜ਼ਿਆਦਾ ਇਹਦੇ, ਥੋੜ੍ਹੇ ਥਾਂ ਤੋਂ ਮੁੜਦਾ ਇਹ।
ਹਾਂਜੀ ਹਾਂਜੀ
ਮਤਲਬ ਫੋਰ ਵੀਲ ਨਾਲ ਹੋਣ ਕਰਕੇ ਇਹ ਆਪਦਾ ਦੁੱਗਣਾ ਜ਼ੋਰ ਵਿਖਾਉਂਦਾ।
ਹਾਂਜੀ, ਠੀਕ ਹੈ, ਸਹੀ ਹੈ ਜੀ।
ਹਾਂਜੀ, ਇਹ 'ਚ ਟੂ ਵੀਲ ਨਾਲੋਂ ਇਹ ਫੋਰ ਵੀਲ ਜ਼ਿਆਦਾ ਕਾਮਯਾਬ।
ਫੋਰ ਵੀਲ ਜ਼ਿਆਦਾ ਕਾਮਯਾਬ ਆ।
ਹਾਂਜੀ ਹਾਂਜੀ,
ਹਾਂਜੀ ਹਾਂਜੀ, ਬਿਲਕੁਲ।
ਹਾਂ, ਇਹ 4x4 ਜ਼ਿਆਦਾ ਕਾਮਯਾਬ, ਇਹ ਜ਼ਿਆਦਾ ਕਾਮਯਾਬ,
ਤੇ ਖਰਚਾ ਵੀ ਤੁਸੀਂ ਜਾਣੇ ਵੀ ਇਹਦਾ ਬਹੁਤ।
ਖਰਚਾ ਬਹੁਤ ਘੱਟ ਹੈ।
ਖਰਚਾ ਤਾਂ ਕੁਛ ਵੀ ਨਹੀਂ ਜੀ,
ਅੱਛਾ ਜੀ,
ਸਾਨੂੰ ਸਾਰੇ ਟਰੈਕਟਰਾਂ ਨੂੰ ਜੀ ਇਹ tractor ਸਾਨੂੰ ਸਭ ਤੋਂ ਪਸੰਦ ਇਹ ਲੱਗਾ।
ਸੁੰਘਦਾ ਸੁੰਘਦਾ ਡੀਜ਼ਲ।
Tractor ਸਾਰੇ ਚੰਗੇ ਆ, ਪਰ ਇਹ ਸਾਰਾ ਟਰੈਕਟਰਾਂ ਨੂੰ ਸਾਨੂੰ ਇਹ tractor ਚੰਗਾ ਲੱਗਾ ਹੈ। ਅਸੀਂ ਸਨ 72 ਦੇ ਲਿਆਉਣ ਲੱਗੇ, 72 ਤੋਂ ਪਹਿਲਾਂ ਤਾਂ ਅਸੀਂ 72 ਦੇ ਜੁੜੇ ਹਾਂ, ਸਨ 72 ਦੇ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ।
ਤੇ tractor ਅਸੀਂ ਮੇਰਾ ਖਿਆਲ 6-7 tractor ਅਰਜਨ ਲਿਆ ਕੇ ਵੇਚਤੇ, ਤੇ 6-7 ਤੁਹਾਡੇ ਘਰੇ ਖੜੇ ਸਾਰੇ ਨਿੱਕੇ ਸ਼ੈਡ।
ਅੱਛਾ ਜੀ, ਮੇਰੇ ਹਿਸਾਬ ਨਾਲ ਨਿੱਕੇ tractor ਤੋਂ ਲੈ ਕੇ ਵੱਡਾ tractor ਹਰ ਇੱਕ
ਇਹ ਨਿੱਕਾ tractor ਦਾ ਬੱਚਾ tractor ਸੀ, ਉਹ ਵੱਡੇ tractor ਦੇ ਨਾਲ ਹੀ ਲਿਆਂਦਾ ਸੀ ਉਦਾਂ ਹੀ।
tractor ਲੈ ਲਿਆ ਇਹ।
ਇਹ ਬਈ ਉਹ ਉੱਥੇ ਗਏ ਤਾਂ ਇਹ ਦੇਖਦਾ ਸੌਦਾ ਤਾਂ ਕੋਈ ਹੋਰ ਕਰੀ ਜਾਂਦਾ ਸੀ।
ਅੱਛਾ ਜੀ,
ਮੈਂ ਕਿਹਾ ਮੈਂ tractor ਲੈਣਾ, ਅਗਰ tractor ਤੁਸੀਂ ਕੱਲ੍ਹ ਨੂੰ ਜਾਂ ਪਰਸੋਂ ਤੁਹਾਨੂੰ ਮੰਗਾ ਦਾਂਗੇ। ਮੈਂ ਕਿਹਾ ਮੈਂ ਤਾਂ ਅੱਜ ਹੀ ਲਿਆਣਾ।
ਹਾਂਜੀ
ਉਹ ਮੇਰਾ ਮਨ ਬਣ ਗਿਆ ਵੀ ਮੈਂ tractor ਵੇਖਿਆ, ਮੈਨੂੰ ਸੋਹਣਾ ਲੱਗਾ। ਤੇ ਉਹ ਚਲੋ ਜੀ, ਜਿਹੜੇ ਉਹ ਬੰਦੇ ਮੈਨੂੰ ਜਾਣਦੇ ਸੀ, ਉਹ ਬਾਈ ਛੱਡ ਯਾਰ, ਤੂੰ ਲੈ ਜਾ ਯਾਰ, ਵੀ ਅਸੀਂ ਤਾਂ ਨਹੀਂ ਜਾਂਦੇ, ਤੂੰ ਲੈ ਜਾ ਯਾਰ।
ਹਾਂਜੀ। ਅੱਛਾ ਜੀ, ਠੀਕ ਹੈ।
ਤੇ ਉਹ ਮੈਂ ਮੈਨੂੰ ਚਾਬੀ ਫੜਾਤੀ ਮੈਨੂੰ ਆਪਣੇ, ਇਹ ਕੋਈ ਸੌਦਾ ਨਹੀਂ ਕੀਤਾ, ਕੁਛ ਨਹੀਂ ਕੀਤਾ।
ਕੋਈ ਸੌਦਾ ਨਹੀਂ ਕੀਤਾ। ਅੱਛਾ ਜੀ,
ਆ ਬਸ ਆਪ ਹੀ ਉਹਨੇ ਚਲੋ ਜਿੰਨੇ ਦੀ ਦੇਣ ਦਿਓ, ਕੋਈ ਮੈਂ ਤਾਂ ਕੋਈ ਪੈਸੇ ਨਹੀਂ ਦਿੱਤਾ, ਉਹ ਵੀ ਲੈ tractor ਭਜਾ ਲਿਆ।
ਠੀਕ ਹੈ ਜੀ। ਜਿਹਨੇ ਆਏ ਸੌਦੇ ਹੋ ਜਾਂਦੇ, ਕਿਉਂਕਿ ਵਿਸ਼ਵਾਸ ਹੀ Mahindra ਤੇ ਇੰਨਾ ਬਣ।
ਵਿਸ਼ਵਾਸ ਹੈ, ਵਿਸ਼ਵਾਸ ਹੈ ਨਾ।
ਕੀ ਹਾਲ ਹੈ ਵੀ ਸੱਜਣੋ, ਇਸ ਵਕਤ ਆਪਾਂ ਖੜੇ ਆ ਪਿੰਡ ਰੱਤਾ ਖੇੜਾ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ, ਤੇ ਅੱਜ ਤੁਹਾਨੂੰ ਇੱਕ ਇਹੋ ਜਿਹੇ ਕਿਸਾਨ ਦੇ ਨਾਲ ਮਿਲਾਉਣ ਲੱਗਾ ਮੈਂ, ਜਿਹੜੇ ਕਿ Mahindra ਦੇ ਫੈਨ ਆ ਸ਼ੁਰੂ ਤੋਂ ਲੈ ਕੇ।
ਵੱਡੀ ਗੱਲ।
ਨਾਲ ਆਪਣੇ ਸਰਪੰਚ ਸਾਹਿਬ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਨਾਮ ਬਲਦੇਵ ਸਿੰਘ ਜੀ ਸਰਪੰਚ ਸਾਹਿਬ।
ਬਲਦੇਵ ਸਿੰਘ ਸਾਬਕਾ ਸਰਪੰਚ।
ਹਾਂਜੀ ਹਾਂਜੀ। ਤੇ ਕਿੰਨਾ ਟਾਈਮ ਹੋ ਗਿਆ ਜੀ Mahindra ਨਾਲ ਜੁੜਿਆਂ ਨੂੰ ਤੁਹਾਨੂੰ?
ਇਹ ਅਸੀਂ ਸਨ 72 ਦੇ ਲਿਆਉਣ ਲੱਗੇ, 72 ਤੋਂ ਪਹਿਲਾਂ ਤਾਂ ਅਸੀਂ 72 ਦੇ ਜੁੜੇ ਹਾਂ, ਸਨ 72 ਦੇ।
ਅੱਛਾ ਜੀ, ਠੀਕ ਹੈ ਜੀ।
ਤੇ tractor ਅਸੀਂ ਮੇਰਾ ਖਿਆਲ 6-7 tractor ਅਰਜਨ ਲਿਆ ਕੇ ਵੇਚਤੇ, ਤੇ 6-7 ਤੁਹਾਡੇ ਘਰੇ ਖੜੇ ਸਾਰੇ ਨਿੱਕੇ ਸ਼ੈਡ।
ਅੱਛਾ ਜੀ, ਮੇਰੇ ਹਿਸਾਬ ਨਾਲ ਨਿੱਕੇ tractor ਤੋਂ ਲੈ ਕੇ ਵੱਡਾ tractor ਹਰ ਇੱਕ।
ਇਹ ਨਿੱਕਾ tractor ਦਾ ਬੱਚਾ tractor ਸੀ, ਉਹ ਵੱਡੇ tractor ਦੇ ਨਾਲ ਹੀ ਲਿਆਂਦਾ ਸੀ ਉਦਾਂ ਹੀ, ਵੀ ਬੱਚਾ ਤੁਹਾਨੂੰ ਬੱਚਾ ਵੀ ਦੇਣਾ ਨਾਲ, ਉਹ ਵੱਡੇ ਦਾ ਬੱਚਾ ਇਹ ਸਾਨੂੰ ਦਿੱਤਾ।
ਅੱਛਾ ਜੀ, ਠੀਕ ਹੈ ਠੀਕ ਹੈ।
ਤੇ ਫਿਰ ਅਸੀਂ ਫਿਰ ਤੋਂ ਬਾਅਦ ਫਿਰ ਅਰਜਨ, ਫਿਰ ਅਰਜਨ ਲਿਆਂਦਾ ਪਰਲਾ, ਉਹ
ਆ ਇੱਥੋਂ ਆਪਾਂ ਜੇ ਸ਼ੁਰੂ ਕਰ ਗਿਆ ਬੱਚੇ tractor ਤੋਂ ਹੀ।
ਇਹ ਬੱਚੇ ਤੋਂ ਕਰ ਲਓ।
ਹਾਂਜੀ, ਇਹ ਨਵਾਂ ਹੀ ਲਿਆਂਦਾ ਸੀ?
ਫਿਰ ਅਸੀਂ ਇਹ ਨਵਾਂ ਲਿਆਂਦਾ ਜੀ।
ਇਹ ਵੀ ਨਵਾਂ ਲੈਂਦਾ।
ਅੱਛਾ ਜੀ।
ਇਹ ਵੀ ਨਵਾਂ ਲੈਂਦਾ ਜੀ। ਫਿਰ ਉਹ ਤੋਂ ਬਾਅਦ ਫਿਰ ਉਹ ਅਰਜਨ ਆਇਆ ਜੀ ਅੱਗੇ, ਉਹ ਜਿਹੜਾ ਸਿਰੇ ਤੇ ਖੜਾ, ਜਿਹਦੇ ਸਪਰੇਅ ਦਾ ਪੰਪ ਫਿੱਟ ਹੈ, ਉਹ ਲਿਆਂਦਾ ਜੀ ਫਿਰ ਅਸੀਂ।
ਆ ਜਾਓ। ਹਾਂਜੀ ਹਾਂਜੀ, ਠੀਕ ਹੈ।
ਫਿਰ ਉਹ ਤੋਂ ਬਾਅਦ ਜੀ ਫਿਰ ਅਸੀਂ ਉਹ ਤੋਂ ਬਾਅਦ ਫਿਰ ਦੋ ਤੇ ਤਿੰਨ tractor ਉਹਦੇ ਨਾਲ ਦੇ ਉਸ ਮਾਡਲ ਦੇ ਹੋਰ ਲਿਆਂਦੇ ਜੀ।
ਹਾਂਜੀ,
ਉਹ ਸਾਡੇ ਕੋਲ ਤਿੰਨ ਸੀਗੇ, ਤਿੰਨ ਰਹੇ। ਉਹਨਾਂ ਨਾਲ ਅਸੀਂ ਟਿੱਬੇ ਟੁੱਬੇ ਜ਼ਮੀਨ ਨੂੰ ਕਰਾਈ ਬਹੁਤ।
ਠੀਕ ਹੈ।
ਉਹ tractor ਫਿਰ ਥੋੜ੍ਹੇ ਜ਼ਿਆਦਾ ਚੱਲ ਗਈ, ਫਿਰ ਅਸੀਂ ਆਹ ਲਿਆਂਦਾ, ਆਹ ਲਿਆਂਦਾ ਜੀ।
ਅੱਛਾ ਜੀ। ਅੱਛਾ ਜੀ, ਆਹਾ ਠੀਕ ਹੈ, 605।
ਫਿਰ ਅਸੀਂ ਹਾਂਜੀ ਹਾਂਜੀ, ਫਿਰ ਮੈਂ ਕਿਹਾ ਆਹ 12 ਮਾਡਲ, ਫਿਰ ਅਸੀਂ ਆਹ 12 ਮਾਡਲ ਆ ਜੀ। ਫਿਰ ਅਸੀਂ ਇਹ ਲਿਆਂਦਾ ਜੀ, ਨਗਦੀ ਲਿਆ ਸੀ।
ਅੱਛਾ ਜੀ, ਠੀਕ ਹੈ।
ਤੇ ਫਿਰ ਅਸੀਂ ਫਿਰ ਇਹ ਲਿਆਂਦਾ, ਫਿਰ
ਨਾਲ ਆ ਬਾਈ ਜੀ ਵੀ ਆ ਗਏ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ ਫਿਰ ਅਸੀਂ ਇਹ ਤੋਂ ਬਾਅਦ ਆਹ ਲਿਆਂਦਾ, ਫਿਰ ਅਸੀਂ ਆਹ ਲਿਆਂਦਾ।
ਹਾਂ, ਅੱਛਾ ਜੀ,
ਹਾਂ, ਉਹ ਇੱਥੇ ਫਿਰ ਅਸੀਂ ਆਹ ਲਿਆਂਦਾ।
ਠੀਕ ਹੈ ਵੀ।
ਜਦੋਂ ਅਸੀਂ ਨਵਾਂ tractor, ਜੋ ਕੋਈ ਵੀ ਨਵਾਂ tractor ਏਜੰਸੀ 'ਚ ਆਉਂਦਾ, ਅਸੀਂ ਪਹਿਲਾਂ ਮਹੂਰਤ ਅਸੀਂ ਕਰਦੇ ਹਾਂ, ਅਸੀਂ ਲਿਆਉਂਦੇ ਹਾਂ, ਅਸੀਂ ਲਿਆਉਣਾ ਪਹਿਲਾਂ।
ਅੱਛਾ ਜੀ, ਤੁਸੀਂ ਲਿਆਉਣਾ ਵਾ ਸਭ ਤੋਂ ਪਹਿਲਾਂ tractor. ਠੀਕ ਆ। ਆ ਵੀ ਆ ਮੇਰੇ ਹਿਸਾਬ ਨਾਲ ਪਹਿਲਾਂ ਤੁਹਾਡੇ ਕੋਲ ਹੀ ਆਇਆ ਹੋਊਗਾ
ਹਾਂ, ਇਹ ਪਹਿਲਾਂ ਤਕਰੀਬਨ ਅਸੀਂ ਇਹ ਤੋਂ ਛੋਟੇ ਪਹਿਲਾਂ ਇਹ ਮਾਡਲ ਦਾ tractor ਲਏ ਇੱਕ ਦੋ ਨੇ, ਅਸੀਂ ਵੱਡਾ ਰੇਟ ਇਹੀ ਲਿਆ ਸੀ, ਅਸੀਂ ਲਿਆ ਜੀ ਇਹ
ਆਪਣੇ ਜ਼ਿਲ੍ਹੇ ਦੇ ਵਿੱਚ। ਠੀਕ ਹੈ ਜੀ, ਠੀਕ।
75 ਹਾਰਸ ਪਾਵਰ 'ਚ ਇਹ ਆਪੇ ਲੈ ਕੇ ਆਏ ਜੀ।
ਅੱਛਾ ਜੀ,
ਹਾਂਜੀ ਹਾਂ,
ਆਪੇ ਲੈ ਕੇ ਆਏ।
ਤੇ ਕਿਵੇਂ ਰਹੀ ਇਹਦੀ ਪਰਫਾਰਮੈਂਸ ਜੀ?
ਬਹੁਤ ਵਧੀਆ ਜੀ।
ਠੀਕ ਹੈ।
ਹਾਂਜੀ ਹਾਂਜੀ, ਓਵਰਆਲ ਕੀ ਜਿਵੇਂ ਕੈਬਨ ਵਾਲਾ 85 ਹਾਰਸ ਪਾਵਰ ਆ ਤੇ ਉਹਦੇ ਮੁਕਾਬਲੇ 75 ਦੇ ਵਿੱਚ ਬਹੁਤ ਵਧੀਆ ਜੀ।
ਹਾਂਜੀ, ਠੀਕ ਹੈ।
ਜਿਵੇਂ ਉਹਦੇ 32 ਤਵੀਆਂ ਉਹਦੇ ਮਗਰ ਬਣਾਈਆਂ ਸੀਗੀਆਂ,
ਉਹ ਇਹ ਪਾਣੀ ਖਿੱਚਦਾ,
ਹਾਂਜੀ,
32 ਤਵੀਆਂ, ਇਹ ਬਹੁਤ ਵਧੀਆ, ਇਹ ਵੀ ਬਹੁਤ ਵਧੀਆ ਖਿੱਚੀ ਜਾਂਦਾ।
ਇਹ
ਠੀਕ ਹੈ ਜੀ।
ਹਾਂਜੀ ਹਾਂਜੀ
ਉਹਨੂੰ ਸੌਖਾ ਖਿੱਚਦਾ, ਉਹਦੇ ਨੂੰ ਸੌਖਾ ਖਿੱਚਦਾ ਇਹ।
ਅੱਛਾ ਜੀ,
ਹਾਂ, ਇਹ ਉਹਨੂੰ ਵੱਧ ਪਈ ਜ਼ਮੀਨ ਆਉਂਦਾ ਇਹ।
ਠੀਕ ਹੈ। ਤੇ ਹੁਣ ਤੱਕ ਜਿਹੜਾ ਤੁਸੀਂ ਜੇ ਆਪਾਂ ਸਾਰੀ ਗੱਲ ਦਾ ਨਿਚੋੜ ਕੱਢ ਕੇ ਵੀ ਇੰਨੇ ਟਾਈਮ ਦਾ ਟਰੈਕਟਰਾਂ ਦੇ ਵਿੱਚ ਤੁਹਾਨੂੰ ਖਾਸੀਅਤ ਕੀ ਲੱਗੀ Mahindra ਦੇ ਵਿੱਚ?
ਹਾਂ, ਉਹਦੇ ਨੂੰ ਵੱਧ ਆਉਂਦਾ। ਇੱਕ ਤਾਂ ਇਹ ਖਾਸੀਅਤ ਇਹ ਹੈ ਵੀ ਇੱਕ ਤਾਂ tractor ਦੀ ਜੀ ਸਾਰੀ ਨਾ tractor ਮਜ਼ਬੂਤ ਬਹੁਤ ਹੈ, ਭਾਰਾ ਹੈਵੀ tractor ਭਾਰਾ ਹੈ, ਬੁੜਕਦਾ ਨਹੀਂ, ਬੁੜਕਦਾ ਹੀ ਨਹੀਂ ਆ, ਹੁਣ ਤੇਲ ਘੱਟ ਖਾਂਦੇ tractor.
ਅੱਛਾ ਜੀ,
ਤੇ ਇੱਕ ਇਹ tractor ਮਜ਼ਬੂਤ ਹੈ, ਹਰੇਕ ਚੀਜ਼ ਦੀ ਕੋਈ ਖਰਾਬ ਨਹੀਂ ਹੁੰਦੀ।
ਠੀਕ ਹੈ,
ਇਹ ਅਸੀਂ ਲਿਆਏ ਇੱਥੇ ਕਦੇ ਬੈਰਿੰਗ ਨਹੀਂ ਕਿਤੇ ਟੁੱਟਿਆ ਵੇਖਿਆ ਸੀ ਤਾਂ ਕਦੇ ਕੋਈ ਨੁਕਸਾਨ ਨਹੀਂ tractor ਦਾ ਹੋਇਆ।
ਠੀਕ ਹੈ।
ਆ ਕਿੰਨਾ tractor ਆ ਚੱਲਿਆ
ਆ ਇਸ tractor ਬਾਰੇ ਦੱਸੋ ਆਪਾਂ, ਕਿਉਂਕਿ ਅੱਜ ਆਪਾਂ ਗੱਲ।
ਇਹ। ਹੁਣ ਇਹ ਵੇਖੋ ਜੀ, ਹੁਣ ਇਹਦੇ ਸਾਰੇ ਟਾਇਰ ਕਿੰਨਾ tractor ਚਲਾਇਆ ਸੀ, ਟਾਇਰ ਸਾਰੇ ਟਾਇਰ ਘਸਾਤੇ ਨੇ।
ਹਾਂਜੀ,
ਤੇ ਇਹਦਾ ਕੋਈ ਕਿਸੇ ਚੀਜ਼ ਦਾ ਕੋਈ ਵੀ ਇਹਨੂੰ ਕੋਈ ਨੁਕਸਾਨ ਨਹੀਂ ਹੋਇਆ ਅਜੇ ਤੱਕ।
ਕਿਹੜਾ ਮਾਡਲ ਹੈ ਜੀ ਇਹ?
16 ਮਾਡਲ।
ਅੱਛਾ ਜੀ, ਇਹ ਤਾਂ ਬਹੁਤ ਟਾਈਮ ਹੋ ਗਿਆ ਲਿਆਂਦੇ ਨੂੰ।
ਹਾਂਜੀ, ਤੇ ਇਹ ਸਭ ਤੋਂ ਸਸਤਾ ਤੇ ਤੇਲ ਸਭ ਤੋਂ ਘੱਟ ਇਹ tractor ਖਾਂਦਾ।
ਅੱਛਾ ਜੀ,
ਹਾਂ, ਇਹ ਤੇ 4 ਲੀਟਰ ਘੰਟਾ ਤੇਲ ਲੰਘਾਣਾ, 3.5 4। ਤੇ ਕੰਮ ਇਹ ਵੱਡਿਆਂ ਨਾਲ ਹੀ ਕਰਦਾ, ਉਹਦੇ ਮੁਕਾਬਲੇ ਕੰਮ ਕਰਦਾ ਜਿਹੜਾ ਆਪਣਾ ਆਹ 60 ਪਾਵਰ ਨਾ, ਇਹਦੇ ਮੁਕਾਬਲੇ tractor ਕੰਮ ਕਰਦਾ।
ਹਾਂਜੀ, ਠੀਕ ਹੈ। ਇਹਨੂੰ ਫਿਰ ਕਿਹੜੇ 24 ਦਾ ਵੀ ਹੈ ਇਹ ਤੇ?
24 ਤੋਂ ਉਹ ਖੇਦਾ, 24 ਇਹ ਖੇਦਾ, 24 ਤੋਂ ਹੀ ਪਈਆਂ ਦੀਆਂ ਇਹਦੇ ਮਗਰ।
ਅੱਛਾ ਜੀ,
ਹਾਂ, ਤੂੜੀ ਵਾਲੀ ਮਸ਼ੀਨ ਇਹ ਬਾਈ ਵੀ ਖਿੱਚਦਾ ਇਹ।
ਠੀਕ ਹੈ।
ਹਾਂ, ਸਾਰਾ ਇਹਦੇ ਫਿਰ ਜੇ ਅਸੀਂ ਜਨਰੇਟਰ ਤੇ ਲਾਉਂਦੇ ਆ ਤੇ ਜਨਰੇਟਰ ਤੇ ਸਭ ਤੋਂ ਵੱਧ ਘੱਟ ਤੇਲ ਇਹ ਖਾਂਦਾ।
ਅੱਛਾ ਜੀ,
ਆਹ ਜੇ ਤੇ ਬਿਜਲੀ ਜ਼ਿਆਦਾ ਚੱਕਰ ਜ਼ਿਆਦਾ ਇਹਦੇ, ਇਹਦੇ ਸ਼ਾਫਟ ਦੇ ਚੱਕਰ ਵਾਲੇ ਹੈ।
ਅੱਛਾ ਜੀ, ਠੀਕ ਆ।
ਸਾਰੇ ਸਾਰੇ ਗੁਣ ਹੈ tractor 'ਚ।
ਇਹਨੂੰ ਕੰਪਨੀ ਨੇ ਬਾਈ ਜਿਵੇਂ ਪੋਟੈਟੋ ਸਪੈਸ਼ਲ ਵਾਸਤੇ ਕੱਢਿਆ ਵੀ ਪੋਟੈਟੋ ਵਾਲਿਆਂ, ਆਲੂ ਵਾਲਿਆਂ ਵਾਸਤੇ,
ਹਾਂਜੀ ਹਾਂਜੀ।
ਹਾਂ, ਇਹ ਇੱਕ ਤਾਂ ਜੀ ਸਬਸਿਡੀ ਹੋ ਗਈ, ਇੱਕ ਤਾਂ ਲੱਖ ਰੁਪਏ ਦਾ ਸਬਸਿਡੀ ਦੇ ਦਿੱਤੀ।
ਤੁਹਾਨੂੰ ਇਹਦੇ ਗੁਣ ਲੱਗੇ ਜੇ? ਅੱਛਾ ਜੀ,
ਹਾਂ, ਲੱਖ 1.25 ਲੱਖ ਦਾ ਸੀਗਾ ਤੇ ਸਾਨੂੰ ਫਿਰ ਸਬਸਿਡੀ ਦੇ ਕੇ ਲੱਖ ਰੁਪਈਆ ਸਵਾ ਛੇ ਦਿੱਤਾ ਸੀ ਸਾਨੂੰ।
ਅੱਛਾ ਜੀ, ਇਹ ਤੇ ਫਿਰ ਸਬਸਿਡੀ ਵੀ ਮਿਲ ਗਈ।
ਹਾਂ, ਸਬਸਿਡੀ ਤੇ 1 ਲੱਖ ਰੁਪਈਆ ਸਬਸਿਡੀ ਮਿਲ ਗਈ।
ਤੇ ਜਿਵੇਂ ਇਹ ਹੁਣ ਕੰਪਨੀ ਸਪੈਸ਼ਲ ਕਹਿੰਦੀ ਹੈ ਕਿ ਵੀ ਜਿਹੜੇ ਆਲੂ ਵਾਲੇ ਕਿਸਾਨ ਆ ਵੀ ਉਹਨਾਂ ਵਾਸਤੇ ਜ਼ਰੂਰੀ ਆ tractor, ਵੀ ਇਹ tractor ਉਹ ਕੰਮ ਲਈ ਬਹੁਤ ਵਧੀਆ ਬਣਿਆ ਹੋਇਆ ਵਾ।
ਹਾਂਜੀ,
ਤੁਹਾਨੂੰ ਲੱਗਦਾ ਇਹ ਚੀਜ਼ ਹੈਗੀ ਹੈ ਇਹਦੀ 'ਚ?
ਇਹ ਆ ਵੀ ਇੱਕ ਤਾਂ ਇਹਦੇ ਟਾਇਰ ਜਿਹੜੇ ਇਸ ਮੀਡੀਅਮ ਟਾਇਰ ਆ, ਛੋਟੇ ਮਗਰਲੇ ਟਾਇਰ ਛੋਟੇ ਆਲੂ ਉਹ ਖਾਲੀ 'ਚ ਪੈ ਜਾਂਦੇ ਆ ਟਾਇਰ।
ਪੈ ਜਾਂਦੇ ਆ। ਹਾਂਜੀ
ਤੇ ਇੱਕ 4x4 ਆ, ਉਹ ਵੀ ਮਸ਼ੀਨ ਤੇ ਜ਼ੋਰ ਬਹੁਤ ਲਾਦਾ ਆਲੂ ਵਾਲੀ ਤੇ।
ਹਾਂਜੀ
ਤੇ ਇਹ ਖਿੱਚਦਾ ਬੜੀ ਡੂੰਘੇ ਖਿੱਚਦਾ, ਵੱਟ ਬੜੀ ਤਕੜੀ ਬਣਾਉਂਦਾ ਥੋੜਾ।
ਥੋੜੀ ਥਾਂ ਤੋਂ ਮੁੜ ਜਾਂਦਾ, ਕਟਾਈ ਜ਼ਿਆਦਾ।
ਹਾਂ, ਕਟਾਈ ਕਟਾਈ ਜ਼ਿਆਦਾ ਇਹਦੀ, ਤੇ ਬਾਕੀ 4x4 ਦੀ ਟਾਇਰ ਦੀ ਕਟਾਈ ਵੈਸੇ ਜ਼ਿਆਦਾ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ। ਆ ਜਿਹੜਾ ਡਿਜੀ ਸੈਂਸ ਆ, ਇਹ ਹੁਣ ਇਸ tractor ਦੇ ਵਿੱਚ ਵੀ ਆ, ਜਿਵੇਂ ਇਹਦੇ ਵਿੱਚ ਵੀ ਆ ਗਿਆ CRDI ਦੇ, ਹਨਾ?
ਹਾਂਜੀ
ਇਹਦਾ ਲੈਂਦੇ ਹੋ ਫਾਇਦਾ ਇਸ ਚੀਜ਼ ਦਾ?
ਹਾਂਜੀ ਹਾਂਜੀ, ਪੂਰਾ ਫਾਇਦਾ ਲੈਂਦੇ ਜੀ।
ਅੱਛਾ ਜੀ, ਚਲਾਈ ਹੋਈ ਐਪ ਇਹ?
ਹਾਂਜੀ ਹਾਂਜੀ ਹਾਂਜੀ। ਨਹੀਂ, ਹਾਂ, ਐਪ ਇਹ ਚਲਾਈ ਵੀ ਹੈ ਸਾਡੀ ਇਹ, ਪਰ ਇਹ ਜ਼ਿਆਦਾ ਜੇ ਆਪ ਅਸੀਂ ਡਰਾਈਵ ਕਰਦੇ ਹਾਂ ਫਿਰ ਤਾਂ ਠੀਕ ਆ, ਜੇ ਨਹੀਂ ਫਿਰ ਇਹ ਜਿਵੇਂ ਸਾਡੇ ਕੋਲ ਆਹ ਪੁਰਾਣੇ ਬੰਦੇ ਹੈਗੇ, ਬਾਈ ਹੋਣੀ ਹੈ, ਸ਼ੇਕੇ ਹੋਣੀ ਹੈ, ਫਿਰ ਇਹ ਮੈਨੂਅਲ ਵੈਸੇ ਉਵੇਂ ਚਲਾਈ ਜਾਂਦੇ।
ਅੱਛਾ ਜੀ, ਹਾਂਜੀ ਹਾਂਜੀ, ਠੀਕ ਹੈ ਜੀ, ਸਹੀ ਆ।
ਹਾਂਜੀ
ਤੇ ਬਈ ਇਹਦੇ ਵਿੱਚ ਹੋਰ ਕੀ ਹੈ? ਇੱਕ ਤਾਂ ਇਹ ਆਪਾਂ ਕਹਿੰਦੇ ਆ ਵੀ ਇਹ ਕਟਾਈ ਬਹੁਤ ਵਧੀਆ ਇਹਦੀ ਹੈਗੀ ਆ ਨਾ, ਪੋਟੈਟੋ ਸਪੈਸ਼ਲ ਕਰਕੇ।
ਹਾਂਜੀ
ਹੋਰ ਇਹਦੇ ਵਿੱਚ ਸਹੂਲਤ ਕੀ ਦਿੱਤੀ ਗਈ ਹੈ ਇਸ tractor ਦੇ ਵਿੱਚ?
ਬਾਈ ਜੀ, ਇਹ ਮਤਲਬ ਛੋਟੇ ਹੋਣ ਦੇ ਬਾਵਜੂਦ ਇਹ ਵੱਡੇ tractor ਜਿੰਨਾ ਕੰਮ ਕਰਦੇ।
ਅੱਛਾ ਜੀ, ਠੀਕ ਹੈ।
ਹਾਂਜੀ। PTO power ਦੀ ਸਪੀਡ ਜ਼ਿਆਦਾ ਹੈ ਇਹਦੀ, ਮਤਲਬ ਚੱਕਰ ਜ਼ਿਆਦਾ ਇਹਦੇ, ਥੋੜ੍ਹੇ ਥਾਂ ਤੋਂ ਮੁੜਦਾ ਇਹ, ਮਤਲਬ ਫੋਰ ਵੀਲ ਨਾਲ ਹੋਣ ਕਰਕੇ ਇਹ ਆਪਦਾ ਦੁੱਗਣਾ ਜ਼ੋਰ ਵਿਖਾਉਂਦਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ, ਸਹੀ ਹੈ ਜੀ।
ਹਾਂਜੀ, ਇਹ 'ਚ ਟੂ ਵੀਲ ਨਾਲੋਂ ਇਹ ਫੋਰ ਵੀਲ ਜ਼ਿਆਦਾ ਕਾਮਯਾਬ।
ਫੋਰ ਵੀਲ ਜ਼ਿਆਦਾ ਕਾਮਯਾਬ ਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਬਿਲਕੁਲ।
ਹਾਂ, ਇਹ ਫੋਰ ਜ਼ਿਆਦਾ ਕਾਮਯਾਬ, ਇਹ ਜ਼ਿਆਦਾ ਕਾਮਯਾਬ,
ਤੇ ਖਰਚਾ ਵੀ ਤੁਸੀਂ ਜਾਣੇ ਵੀ ਇਹਦਾ ਬਹੁਤ।
ਖਰਚਾ ਬਹੁਤ ਘੱਟ ਹੈ
ਖਰਚਾ ਤਾਂ ਕੁਛ ਵੀ ਨਹੀਂ ਜੀ, ਸੁੰਘਦਾ
ਅੱਛਾ ਜੀ,
ਸਾਨੂੰ ਸਾਰੇ ਟਰੈਕਟਰਾਂ ਨੂੰ ਜੀ।
ਡੀਜ਼ਲ।
ਇਹ tractor ਸਾਨੂੰ ਸਭ ਤੋਂ ਪਸੰਦ ਇਹ ਲੱਗਾ। Tractor ਸਾਰੇ ਚੰਗੇ ਆ, ਪਰ ਇਹ ਸਾਰਾ ਟਰੈਕਟਰਾਂ ਨੂੰ ਸਾਨੂੰ ਇਹ tractor ਚੰਗਾ ਲੱਗਾ ਹੈ।
ਠੀਕ ਹੈ ਜੀ।
ਹਾਂ, ਅਸੀਂ ਤਾਂ ਇਹਦੇ ਨਾਲ ਦਾ ਮੈਂ ਤਾਂ ਵੀ ਹੋਰ ਲਿਆਵਾਂ ਇੱਕ tractor ਆ।
ਅੱਛਾ ਜੀ, ਹੁਣ ਜਿਹੜੇ ਨਵੇਂ ਆ ਗਏ ਆ 400,
ਹਾਂ, ਜਿਹੜੇ ਨਵੇਂ ਆਏ ਆ
ਹਾਂਜੀ ਹਾਂਜੀ
ਠੀਕ ਹੈ, 585।
ਉਹਨਾਂ ਨੇ ਇੱਕ ਰਾਤ ਸਾਡਾ ਹੋਰ ਲਿਆਈਏ, ਉਹ Tractor ਇਹਨਾਂ tractor ਕੱਢ ਕੇ ਨਾ tractor ਆਹ ਕੱਢੀਏ, ਆਹ ਕੱਢੀਏ, ਕੱਢ ਕੇ ਤੇ ਆਹ tractor ਲਿਆਉਣਾ, ਆਹ tractor ਕੱਢ ਕੇ ਅਸੀਂ ਆਹ ਲਿਆਉਣਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਆਹ tractor ਜਿੱਦੇ ਲੈਣ ਗਏ ਸੀ, ਉਹ ਕਿਵੇਂ ਕਿਵੇਂ ਆ ਗਿਆ tractor ਇਹ ਘਰੇ, ਦੱਸਿਓ ਮਾੜਾ ਜਿਹਾ।
ਇਹ ਜੀ ਮੈਂ ਤਾਂ ਜੀ ਨਾ ਤਾਂ ਮੈਂ ਘਰੇ ਰਾਇ ਕੀਤੀ, ਰਾਇ ਤਾਂ ਵੈਸੇ ਮੈਂ ਜਿੰਨੇ tractor ਲਿਆਂਦੇ ਆ, ਮੈਂ ਹੀ ਲਿਆਉਣਾ ਹੁੰਦਾ।
ਹਾਂਜੀ
ਆਉਂਦਾ ਬਜੀਦਪੁਰ tractor ਲੈ ਕੇ ਜਾਣਾ ਮੈਂ, ਉੱਥੋਂ ਮੱਥਾ ਟਿਕਾ ਕੇ ਪਾਣੀ ਦਾ ਛਿੱਟਾ ਮਾਰ ਕੇ ਲੈ ਆਉਣਾ।
ਹਾਂਜੀ,
Tractor ਤਾਂ ਲੈਣ ਗਿਆ ਮੈਂ ਕਿਤੇ ਘਰ ਦਾ ਕੋਈ ਲੱਗਿਆ ਹੀ ਨਹੀਂ ਜੀ।
ਠੀਕ ਹੈ ਜੀ।
ਤੇ ਨਾ ਮੈਂ ਜ਼ਮੀਨ ਜਿਹਨੇ ਲਈ, 100 ਕਿੱਲਾ ਜ਼ਮੀਨ ਮੈਂ ਲਈ ਹੈ, ਤੇ ਨਾ ਮੈਂ ਘਰ ਦਾ ਕਿਤੇ ਉਦੋਂ ਕਿਤੇ ਸੌਦਾ ਕਰਨ ਕਿਤੇ 18 ਕਿੱਲਾ ਸੌਦੇ ਵੀ ਕੀਤੇ ਮੇਰੇ, 20 ਦੇ ਕੀਤੇ ਆ, 15 ਦੇ ਕੀਤੇ ਆ। ਪਹਿਲਾਂ 10 ਦਾ ਕੀਤਾ, 4,500 ਨੂੰ ਕਿੱਲਾ ਰੁਪਏ ਲਈ, ਉਦੋਂ ਵੀ ਮੈਂ ਨਹੀਂ ਕਿਸੇ ਨੂੰ ਲੱਗਿਆ।
ਹਾਂਜੀ ਹਾਂਜੀ
ਉਸ ਦਾ ਬਾਅਦ ਸਾਡੇ ਨਾਲ ਬਜ਼ੁਰਗ ਸੀਗੇ, ਵਾਪੀ ਜਾ ਵੜਦਾ ਸੀ, ਤੇ ਮੈਂ ਇਕੱਲਾ ਹੀ ਆਪ ਦਲੇਰੀ ਨਾਲ ਕੰਮ ਕਰਵਾ ਕੀਤਾ।
ਹਾਂਜੀ,
ਸਾਰੀ ਪੈਲੀ ਪੰਜਾਂ ਛੇਆਂ ਪਿੰਡਾਂ ਦੀ ਪਹਿਲਾਂ ਲਈ ਤੇ ਫਿਰ ਉੱਥੇ ਸਾਰੀ ਇਕੱਠੀ ਕੀਤੀ, ਇੱਕ ਥਾਂ ਸਾਰੀ ਇਕੱਠੀ ਕਰਤੀ ਪੈਲੀ ਸਾਰੀ, ਸਾਰੇ ਇੱਕ
ਠੀਕ ਹੈ ਜੀ, ਠੀਕ ਹੈ ਜੀ।
ਮਤਲਬ ਪਾਸੇ ਪਿੰਡਾਂ 'ਚ ਜ਼ਮੀਨ ਲੈਣ ਤੋਂ ਬਾਅਦ ਉੱਥੇ ਸਸਤੀਆਂ ਜ਼ਮੀਨਾਂ ਲੈ ਕੇ ਉਹਨੂੰ ਕਿਰਾਇਆ ਲਾ ਕੇ
ਕਰਾਹ ਲਾ ਕੇ।
ਹਾਂਜੀ ਹਾਂਜੀ,
ਉਪਜਾਊ ਬਣਾ ਕੇ, ਬਣਾਉਣ ਤੋਂ ਬਾਅਦ ਉਹਦੇ ਪੂਰੇ ਪੈਸੇ ਮੁੱਲ ਵੱਟ ਕੇ ਤੇ ਇੱਥੇ ਇੱਕੋ ਥਾਂ 'ਤੇ ਟੱਕ ਕੀਤਾ ਜੀ।
ਇੱਕ ਇਕੱਠੀ ਕਰ ਲਈ। ਠੀਕ ਹੈ ਜੀ,
ਉਹ ਸਾਡਾ ਵੱਡਾ ਭਰਾ, ਵੱਡਾ
ਇੱਥੇ 210 ਕਿੱਲੇ ਦਾ ਆਪਣਾ ਆਪਦਾ ਟੱਕ ਹੈ ਜੀ।
ਠੀਕ ਹੈ ਜੀ।
ਭਰਾ ਜਿਹੜਾ ਨਾ ਜੋ ਪੜ੍ਹਿਆ ਲਿਖਿਆ ਬਹੁਤ ਸੀ, ਉਹਨੇ ਮੋਟਰਾਂ ਲਵਾ ਦਿਆ ਕਰੀਆਂ, ਟਰਾਂਸਫਾਰਮਰ ਲਾਉਣ ਨੂੰ ਬਹੁਤ ਤਕੜਾ ਸੀਗਾ।
ਹਾਂਜੀ,
ਮੋਗੇ ਮਾਗੇ ਲਾਉਣ ਨੂੰ, ਖਾਲੇ ਖੋਲੇ ਪੱਕੇ ਬਣਾਉਣ ਨੂੰ ਸਾਡਾ ਵੱਡਾ ਭਰਾ ਗੁਰਚਰਨ ਸੀ ਮੇਰਾ, ਉਹ ਬਹੁਤ ਤਕੜਾ ਸੀ ਕੰਮ ਕਰਨ ਨੂੰ।
ਠੀਕ ਹੈ ਜੀ।
ਤੇ ਪੈਲੀ ਕਰਾਉਣ ਨੂੰ ਮੈਂ ਪੈਲੀ ਸਾਰੀ ਮੈਂ ਕਰਾਈ।
ਹਾਂਜੀ ਹਾਂਜੀ। ਤੇ ਆਹ tractor ਦੀ ਆਪਾਂ ਗੱਲ ਕਰ ਰਹੇ ਸੀ ਵੀ ਇਹ ਕਿਵੇਂ, ਉਹ ਤੁਸੀਂ ਕਿਹਾ ਵੀ ਚਾਹ ਪੀਂਦਿਆਂ ਨੇ ਤੁਸੀਂ tractor ਲੈ ਲਿਆ ਇਹ।
ਤੇ ਇਹ ਬਈ ਉਹ ਉੱਥੇ ਗਏ ਤਾਂ ਇਹ ਤਾਂ ਸੌਦਾ ਤਾਂ ਕੋਈ ਹੋਰ ਕਰੀ ਜਾਂਦਾ ਸੀ। ਮੈਂ ਕਿਹਾ ਮੈਂ tractor ਲੈਣਾ, ਅੱਗੇ tractor ਤੁਸੀਂ ਕੱਲ੍ਹ ਨੂੰ ਜਾਂ ਪਰਸੋਂ ਤੁਹਾਨੂੰ ਮੰਗਾ ਦਾਂਗੇ। ਮੈਂ ਕਿਹਾ ਮੈਂ ਤਾਂ ਅੱਜ ਹੀ ਲਿਜਾਣਾ।
ਹਾਂਜੀ।
ਉਹ ਮੇਰਾ ਮਨ ਬਣ ਗਿਆ ਵੀ ਮੈਂ tractor ਵੇਖਿਆ, ਮੈਨੂੰ ਸੋਹਣਾ ਲੱਗਾ। ਤੇ ਉਹ ਚਲੋ ਜੀ, ਜਿਹੜੇ ਉਹ ਬੰਦੇ ਮੈਨੂੰ ਜਾਣਦੇ ਸੀ, ਉਹ ਬਾਈ ਛੱਡ ਯਾਰ, ਤੂੰ ਲੈ ਜਾ ਯਾਰ, ਵੀ ਅਸੀਂ ਤਾਂ ਨਹੀਂ ਜਾਂਦੇ, ਤੂੰ ਲੈ ਜਾ ਯਾਰ।
ਹਾਂਜੀ। ਅੱਛਾ ਜੀ। ਠੀਕ ਹੈ।
ਤੇ ਉਹ ਮੈਂ ਮੈਨੂੰ ਚਾਬੀ ਫੜਾਤੀ ਮੈਨੂੰ ਆਪਣੇ,
ਕੋਈ ਸੌਦਾ ਨਹੀਂ ਕੀਤਾ?
ਕੋਈ ਸੌਦਾ ਨਹੀਂ ਕੀਤਾ, ਕੁਛ ਨਹੀਂ ਕੀਤਾ।
ਅੱਛਾ ਜੀ।
ਆ ਬਸ ਆਪ ਹੀ ਉਹਨੇ ਚਲੋ ਜਿੰਨੇ ਦੀ ਦੇਣ ਦੇ ਕੋਈ ਮੈਂ ਤਾਂ ਕੋਈ ਪੈਸੇ ਨਹੀਂ ਦਿੱਤਾ, ਉਹ ਵੀ ਲੈ tractor ਭਜਾ ਲਿਆ।
ਠੀਕ ਹੈ ਜੀ, ਜਿਹਨੇ ਆਏ ਸੌਦੇ ਹੋ ਜਾਂਦੇ, ਕਿਉਂਕਿ ਵਿਸ਼ਵਾਸ ਹੀ Mahindra ਤੇ ਇੰਨਾ ਬਣ।
ਹਾਂਜੀ, ਇਹੋ ਜਿਹੀਆਂ ਕੰਪਨੀਆਂ ਜਾਂ ਹੁਣ ਕੀ ਕਿਸੇ ਦਾ ਆਪਾਂ ਨਾਂ ਨਹੀਂ ਲੈਂਦੇ,
ਵਿਸ਼ਵਾਸ ਹੈ, ਵਿਸ਼ਵਾਸ।
ਹਾਂਜੀ ਹਾਂਜੀ
ਤੇ ਉਹ ਬਹੁਤ ਪ੍ਰੈਸ਼ਰ ਕਰ ਪਾਉਂਦੇ ਆ ਵੀ ਹਾਂ ਇਹਨਾਂ ਨੂੰ ਇੱਕ ਵਾਰੀ tractor ਦੇਈਏ, ਪਰ ਇਹ ਪਰਿਵਾਰਕ ਤੌਰ ਦੇ ਨਾਲ ਅਸੀਂ Mahindra ਨਾਲ
ਹਾਂਜੀ।
ਇਹਨਾਂ ਨਾਲ ਸਾਡਾ ਪਿਆਰ ਹੀ ਜ਼ਿਆਦਾ ਹੈ।
ਜੁੜੇ ਹੋਏ ਆ, ਪਿਆਰ ਹੀ ਜ਼ਿਆਦਾ ਇਹਨਾਂ ਨਾਲ, ਤੇ ਪਿਆਰ ਹੋਣ ਕਰਕੇ ਬਸ ਵੀ Mahindra ਮਤਲਬ ਪੂਰੇ ਇਲਾਕੇ ਦੇ ਵਿੱਚ ਜੇ ਕਿਸੇ ਨੂੰ ਪੁੱਛੋਗੇ Mahindra tractor ਕਿਹਦੇ ਕੋਲ ਆ, ਉਹਨਾਂ ਨੇ ਕਿਹਾ ਵੀ ਸਰਦਾਰ ਬਲਦੇਵ ਸਿੰਘ ਦੀ ਢਾਣੀ ਉੱਥੇ ਪਹੁੰਚ ਜਾਓ, ਹਰੇਕ ਮਾਡਲ ਉੱਥੇ ਤੁਹਾਨੂੰ ਮਿਲੂਗਾ।
ਬਿਲਕੁਲ ਜੀ। ਹਾਂਜੀ ਹਾਂਜੀ। ਠੀਕ ਹੈ ਜੀ, ਵੀ ਇੱਥੇ ਬਿਲਕੁਲ ਉਹੀ ਗੱਲ ਕਰਦੇ ਹਰੇਕ ਮਾਡਲ ਹੀ ਇੱਥੇ ਖੜਾ ਵਾ,
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂ
ਵੀ ਇੰਨੇ ਦਾ ਕਈ ਵਾਰ ਏਜੰਸੀ 'ਚ ਵੀ ਪੂਰੇ ਨਹੀਂ ਹੁੰਦੇ ਮਾਡਲ ਜਿਹੜੇ ਤੁਹਾਡੇ ਕੋਲੇ ਇੱਥੇ ਆ ਕੇ ਦੇਖ ਸਕਦੇ।
ਹਾਂ ਹਾਂਜੀ ਹਾਂ, ਸਾਰੇ ਮਾਡਲ ਹੀ ਹੈ ਸਾਡੇ ਕੋਲ ਜੀ।
ਹਾਂਜੀ ਹਾਂਜੀ
ਹਾਂਜੀ, ਹਜੇ ਇੱਕ ਦੋ tractor ਮੇਰੇ ਹਿਸਾਬ ਨਾਲ ਬਾਹਰ ਹੈਗੇ ਆ।
ਹਾਂਜੀ ਹਾਂਜੀ ਹਾਂ।
ਹਾਂਜੀ, ਦੋ tractor ਬਾਹਰ ਹੈ ਜੀ,
ਠੀਕ ਹੈ ਜੀ। ਨਹੀਂ, ਬਹੁਤ ਵਧੀਆ ਲੱਗਾ। ਤੇ ਬਾਕੀ ਜਿਹੜਾ ਦੱਸ ਹੀ ਦਿੱਤਾ ਦੋਸਤੋ ਵੀ ਟਰੈਕਟਰਾਂ ਦੇ ਵਿੱਚ ਜਿਹੜੀਆਂ ਖਾਸੀਅਤਾਂ ਬਾਈ ਉਹਨਾਂ ਨੇ, ਡੀਜ਼ਲ ਖਰਚਾ, ਬਾਕੀ ਮਜ਼ਬੂਤੀ ਹੈਗੀ ਆ ਪੂਰੀ ਤੇ ਹਨਾ ਜੀ, ਜਿਹੜੀ ਮੇਨ ਗੱਲ ਹੈਗੀ।
ਮਜ਼ਬੂਤੀ ਬਹੁਤ ਹੈ ਜੀ।
ਮੁਝੇ ਕੋਈ ਐਨ ਕੋਈ ਨਹੀਂ ਐਂ ਵੀ ਰੋਜ਼ ਬੈਰਿੰਗ ਜਿਵੇਂ ਅੱਗੇ ਫੋਰ tractor ਦੇ ਬੈਰਿੰਗ ਟੁੱਟ ਜਾਣਾ, ਮੂਹਰਲਾ ਛੋਟੇ ਬੈਰਿੰਗ ਨਿੱਕੇ ਨਿੱਕੇ ਹੁੰਦੇ ਸੀ ਤੇ ਹੈਂ
ਹਾਂਜੀ ਹਾਂਜੀ।
ਰਿਪੇਅਰ ਹੈ ਨਹੀਂ ਜੀ, ਰਿਪੇਅਰ ਹੈ ਨਹੀਂ ਜੀ।
ਤੇ ਰਿਪੇਅਰ ਦੀ ਜਮੇ ਨਹੀਂ ਗੀ ਨਾ ਇੰਜਣ ਖੁੱਲੇ ਜੀ।
ਅੱਛਾ ਜੀ।
ਸਾਡੇ ਇੱਕ ਦੋ ਵਾਰੀ tractor ਸਾਤੋਂ ਗਰਮ ਹੀ ਹੋ ਗਿਆ ਉਹ, ਤੇ ਉਹਦਾ ਇੰਜਣ ਇਹ ਪੂਰਾ ਭੋਰਾ ਮੁਲਿਆ ਨਹੀਂ ਖਾਂਦਾ ਉਹ। ਤੇ ਇੱਕ ਦੋ ਵਾਰੀ ਗਰਮ ਹੀ ਸੱਤ ਹੋਇਆ tractor ਪਰਲਾ।
ਉਵੇਂ ਚੱਲੀ ਜਾਂਦਾ। ਠੀਕ ਹੈ ਜੀ।
ਹਾਂ, ਤੇ ਜੋ ਇੱਥੇ ਕਰ ਜਾਂਦੇ ਹੀਰੇ ਰੀ ਆ, ਇਹਨਾਂ ਨਾਲ ਪ੍ਰੇਮ ਬਹੁਤ ਹੈ, ਇਹ ਵਿਚਾਰੇ ਘਰੇ ਕਰ ਜਾਂਦੇ ਕੰਮ।
ਠੀਕ ਹੈ ਜੀ। ਬਿਲਕੁਲ ਜੀ, ਬਿਲਕੁਲ।
ਹਾਂ, ਬਹੁਤ ਆ ਬਸ ਪਿਆਰ ਕਰਕੇ ਹੀ ਆ, ਅਸਲ ਤਾਂ ਜ਼ਿਆਦਾ ਪਿਆਰ ਕਰਕੇ। ਬਾਕੀ tractor ਵੀ ਚੰਗੇ, ਸਾਰਾ ਕੁਝ ਚੰਗਾ ਕਰਕੇ, ਪਰ ਜਿਹੜਾ
ਹਾਂਜੀ ਹਾਂਜੀ, ਚੰਗੇ ਹੈਗੇ।
ਵੀ ਉਹ ਚੰਗੀ ਚੀਜ਼ ਕਰਕੇ ਨਾਲ ਪਿਆਰ ਬਣਿਆ ਹੋਇਆ ਜੀ।
ਹਾਂ ਤਾਂ ਹੀ ਪਿਆਰ ਬਣਿਆ।
ਹਾਂਜੀ ਹਾਂਜੀ
ਹਾਂਜੀ, ਸਹੀ ਗੱਲ ਹੈ ਜੀ, ਇਹੀ ਤਾਂ ਹੈ, ਕਿਉਂਕਿ ਜੇ ਇੱਕ ਵਾਰ ਵੀ ਚੀਜ਼ ਉਹ ਜੀ ਆ ਜੇ, ਬਾਅਦ ਵਿੱਚ ਉਹ ਜੇ ਫਿਰ
ਹਾਂਜੀ ਹਾਂਜੀ
ਹਾਂਜੀ ਹਾਂਜੀ
ਗੱਲ ਰਹਿੰਦੀ ਨਹੀਂ ਹੈ ਨਾ।
ਹਾਂਜੀ।
ਹਾਂਜੀ।
ਇਹ ਮਾਡਲ ਏਜੰਸੀ 'ਚ ਬਾਅਦ ਚ ਆਉਂਦਾ ਤੇ ਸਾਡੇ ਕੋਲ ਪਹਿਲਾਂ ਪਹੁੰਚ ਜਾਂਦਾ।
ਬਿਲਕੁਲ ਠੀਕ। ਅੱਛਾ ਜੀ। ਅੱਛਾ ਜੀ, ਕੋਈ ਵੀ ਮਾਡਲ।
ਹਾਂਜੀ ਹਾਂਜੀ, ਕੋਈ ਵੀ ਮਾਡਲ ਹੈ ਜੀ
ਜਿਹੜਾ ਆਹ tractor ਆ ਜੀ, ਇਹ ਢੋਲ ਢਮੱਕਿਆਂ ਨਾਲ ਛੱਡ ਕੇ ਗਏ ਸਾਨੂੰ, ਢੋਲ ਲਾ ਕੇ ਮੂਹਰੇ ਤੇ
ਅੱਛਾ ਜੀ।
2000। ਹਾਂਜੀ, ਇਹ ਕੈਬਨ ਬੰਦ ਆਇਆ ਸੀ ਇਹ
ਆਹ ਹਾਰ ਨੂੰ ਪਾ ਕੇ ਤੇ ਫਿਰ ਸ਼ਾਇਦ ਘਰੇ
ਅੱਛਾ ਜੀ।
ਜਿਵੇਂ ਆਪ ਹੈਗਾ ਕੈਬਨ ਵਾਲਾ ਹੈਗਾ tractor, ਤੇ ਪੂਰਾ ਇਹ ਪੇਟੀ ਬੰਦ ਆਇਆ ਸੀ
ਹਾਂਜੀ ਹਾਂਜੀ।
ਇੱਥੇ ਲਾਇਆ ਆ ਕੇ ਘਰੇ, ਇੱਥੇ ਗੱਡੀ 'ਚ ਸਿੱਧਾ ਗੱਡੀ
ਤੇ ਘਰੇ ਆ ਕੇ ਮਤਲਬ ਕੰਪਨੀ ਤੋਂ ਸਿੱਧਾ ਇੱਥੇ tractor ਉਤਰਿਆ ਸੀ।
ਠੀਕ ਹੈ ਜੀ।
ਹਾਂਜੀ, ਉਦੋਂ ਵੀ ਇਲਾਕੇ 'ਚ ਆਪਣੇ ਨੇੜੇ ਤੇੜੇ ਕੈਬਨ ਵਾਲਾ tractor ਹੈ ਨਹੀਂ ਸੀਗਾ ਕੋਈ ਵੀ,
'ਚ ਲਿਆ ਲੱਦ ਕੇ ਤੇ ਇੱਥੇ ਲਾਇਆ ਕਰੇ।
ਅੱਛਾ ਜੀ।
ਕਿਸੇ ਕੰਪਨੀ ਦਾ ਵੀ ਹੈ ਨਹੀਂ ਸੀ। ਇਹ ਪਹਿਲਾ tractor ਆਪਣੇ ਕੋਲ ਆਇਆ ਸੀ 2012 'ਚ, 2012 'ਚ, ਅਗਸਤ 2012 'ਚ ਆਇਆ ਸੀ।
ਕਿਹੜਾ ਮਾਡਲ ਆ ਜੀ? 12 ਚ? 12। ਤੇ ਇਹਦੀ ਪਰਫਾਰਮੈਂਸ ਕਿਵੇਂ ਰਹੀ ਜੀ?
ਬਹੁਤ ਵਧੀਆ ਰਹੀ ਜੀ, ਬਹੁਤ ਵਧੀਆ।
ਬਹੁਤ ਚੰਗੀ ਇਹ ਕੰਮ ਹੈ, ਘੰਟੇ 'ਚ 10 ਕਿੱਲੇ ਜ਼ਮੀਨ ਆਉਂਦਾ ਜੀ।
ਹਾਂਜੀ
ਅੱਛਾ ਜੀ।
ਹਾਂਜੀ, ਘੰਟੇ 'ਚ 10 ਕਿੱਲੇ ਤਵੀਆਂ ਮਾਰ ਰਹੀਆਂ, ਬਹੁਤ ਵੱਡੀ ਗੱਲ ਹੁੰਦੀ ਹੈ ਜੀ,
ਹਾਂ, 10 32
ਹਾਂਜੀ, ਬਹੁਤ ਵੱਡੀ।
ਪੂਰੀਆਂ ਫੁੱਲੀਆਂ ਮਤਲਬ ਖੁੱਲੀਆਂ ਛੱਡ ਕੇ।
ਤਵੀਆਂ ਜੀ,
ਕਿੰਨੀ?
32 ਤਵੀਆਂ।
32 ਤਵੀਆਂ?
ਹਾਂ, 32 ਤਵੀਆਂ ਬਾਹਰ ਪਈਆਂ ਤੈਨੂੰ ਖਾਉਣੇ
ਹਾਂ, 32 ਤਵੀਆਂ
ਠੀਕ ਹੈ ਜੀ, ਠੀਕ ਹੈ।
ਬਹੁਤ। ਤੇ 12 ਫੁੱਟਾ ਰੂਟਾਵੇਟਰ, ਰੂਟਾਵੇਟਰ 12 ਫੁੱਟਾ ਬਣਾਇਆ।
ਅੱਛਾ ਜੀ। ਠੀਕ ਹੈ।
ਤੇ ਠੀਕ ਆ ਵੀ ਲੀਟਰ 1 ਲੀਟਰ ਦੇ ਨਾਲ ਐਵਰੇਜ 1 ਲੀਟਰ ਨਾਲ ਕਿੱਲਾ ਪਈ ਜ਼ਮੀਨ ਆਉਂਦਾ ਵਧੀਆ।
ਬਿਲਕੁਲ ਜੀ, ਬਹੁਤ ਵਧੀਆ ਲੱਗਾ ਇਹ।
ਉਹ। ਹਾਂਜੀ,
ਅੱਛਾ ਜੀ, 10 ਕੁ ਲੀਟਰ ਨਾਲ ਘੰਟੇ 'ਚ।
ਹਾਂ, 1 ਹਾਂ ਹਾਂ 10 ਕਿੱਲੇ ਵਾਦੇ ਜੇ
ਘੰਟੇ 'ਚ 10 ਕਿੱਲੇ ਤਵੀਆਂ ਮਾਰ ਗਿਆ ਤਾਂ 10 ਲੀਟਰ ਤੇਲ।
ਹਾਂਜੀ ਹਾਂਜੀ
ਹਾਂਜੀ,
9-10
ਹਾਂਜੀ ਹਾਂਜੀ
9-10 ਲੀਟਰ ਦੀ ਐਵਰੇਜ ਪੈਂਦੀ ਹੈ ਘੰਟੇ ਦੀ।
ਲੀਟਰ ਤੇਲ, ਹਾਂ 9 ਲੀਟਰ ਤੇਲ ਖਾ ਕੇ ਤੇ 10 ਕਿੱਲੇ ਪੈਲੀ।
ਇਹ ਬਸ ਇਹ ਆ ਕਿ ਇਹਨਾਂ ਵੀ 2-4 ਘੰਟੇ ਕੰਮ ਕਰ ਲਓ ਤਾਂ ਉਹਨੇ ਨਾਲ ਹੀ ਹਾਂ ਕੰਮ ਖਿੱਚਿਆ ਜਾਂਦਾ।
ਹਾਂਜੀ, ਕੰਮ ਅੱਗੇ ਲੱਗ ਜਾਂਦਾ ਵਾ।
ਜਿਵੇਂ ਜਿਵੇਂ ਹੁਣ ਕੱਪੜੇ ਪਾਏ ਐਂ ਐਂ ਉਤਰਿਆ ਹੋਣਾ, ਕਿਹੜਾ ਕਿਹੜਾ ਵਿੱਚ ਲਿਬਣਾ ਨੇ, ਕੋਈ ਵਿੱਚ ਲੱਗੀ ਆ ਸੀਰੋ ਲੱਗਾ ਇੱਥੇ।
ਹਾਂਜੀ,
ਤੇ ਗਾਣੇ ਗੁਣੇ ਲੱਗੇ ਵਧੀਆ ਸੁਣੀ ਜਾਈਏ।
ਬਿਲਕੁਲ।
ਚਮਕੀਲਾ ਚੱਲਦਾ ਰਹਿੰਦਾ।
ਜ਼ਮੀਨ ਦੇ ਗਾਣੇ ਲਾਈਏ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ। ਤੇ ਆਪਾਂ ਫੇਰ ਵੀ ਇੱਕ ਵੀਡੀਓ ਹੋਰ ਲੈ ਕੇ ਆਵਾਂਗੇ ਬਾਈ ਜੀ ਹੁਣਾਂ ਦੀ ਸਪੈਸ਼ਲ ਫੇਰ ਕਿਤੇ। ਇਹ ਆਪਣੇ ਸਿਰਫ ਹੀ Mahindra ਟਰੈਕਟਰਾਂ ਬਾਰੇ ਸੀਗੀ।
ਹਾਂ ਹਾਂਜੀ, ਸਤਿ
ਧੰਨਵਾਦ ਜੀ ਤੁਹਾਡਾ।
ਠੀਕ ਹੈ ਜੀ।
ਸ੍ਰੀ ਅਕਾਲ।
ਠੀਕ, ਸਤਿ ਸ਼੍ਰੀ ਅਕਾਲ।